ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਧਰਤੀ ਤੱਕ ਤਕੇਰ ਸਿੰਘ ਖਾਲਸਾ ਹਾਂਜੀ ਵੀਰੋ 19 ਅਗਸਤ ਨੂੰ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਰਖੜ ਪੁੰਨਿਆਂ ਦੇ ਮੇਲੇ ਦੇ ਉੱਤੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਐਮਪੀ ਫਰੀਦਕੋਟ ਤੇ ਭਾਈ ਸਾਹਿਬਾਈ ਅਮਰਤਪਾਲ ਸਿੰਘ ਦਾ ਪਰਿਵਾਰ ਐਮਪੀ ਖੰਡੂਰ ਸਾਹਿਬ ਤੋਂ ਔਰ ਸਾਰੀਆਂ ਸਮੂਹ ਜਥੇਬੰਦੀਆਂ ਵੱਲੋਂ 19 ਅਗਸਤ ਨੂੰ ਸਮੂਹ ਬੰਦੀ ਸਿੰਘਾਂ ਦੀ ਰਿਹਾਈ ਤੇ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਚ ਬੰਦ ਬੈਠੇ ਸਿੰਘ ਤੇ ਜਿੰਨੇ ਪੰਜਾਬ ਚ ਜੇਲਾਂ ਚ ਬੰਦ ਦਾ ਸਿੰਘ ਸਾਰਿਆਂ ਦੀ ਰਿਹਾਈ ਲਈ ਇੱਕ ਪੰਥਕ ਇਕੱਤਰਤਾ ਕੀਤੀ ਜਾ ਰਹੀ ਆ ਪਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਸੋ ਸਾਰੇ ਸਾਡੇ ਜਿੰਨੇ ਵੀ ਵੀਰ ਆ ਦੂਰੋਂ ਨੇੜਿਓਂ 19 ਅਗਸਤ ਨੂੰ ਜਰੂਰ ਪਹੁੰਚਣਾ ਵੀਰੋ ਕਿਉਂਕਿ ਤੁਹਾਨੂੰ ਪਤਾ ਕਿੱਡਾ ਸਾਡੇ ਨਾਲ ਸਮੇਂ-ਸਮੇਂ ਦੀਆਂ ਸਰਕਾਰਾਂ ਧੱਕਾ ਕਰ ਰਹੀਆਂ ਬੇਇਨਸਾਫੀ ਕਰ ਰਹੀਆਂ ਕਿੱਦਾਂ ਸਾਡਾ ਇੱਕ ਐਮਪੀ ਨਮਾਇੰਦਾ ਚੁਣਿਆ ਹੋਇਆ ਲੋਕਤੰਤਰ ਦੁਆਰਾ ਲੋਕਾਂ ਦੁਆਰਾ ਚੁਣਿਆ ਹੋਇਆ ਐਮਪੀ ਤੋਂ ਅੱਜ ਵੀ ਉਹ ਡਿਬਰੂਗੜ੍ਹ ਦੀਆਂ ਸਲਾਕਾਂ ਦੇ ਪਿੱਛੇ ਆ ਤੇ ਹੁਣ ਵੀ ਉਹਨਾਂ ਨੂੰ ਰਿਹਾਈ ਨਹੀਂ ਬਖਸ਼ੀ ਗਈ ਤੇ ਨਾ ਨਾਲ ਦੇ ਸਿੰਘਾਂ ਨੂੰ ਤੇ ਜਿਹੜੇ ਸਾਡੇ 30-30 ਸਾਲਾਂ ਤੋਂ ਸਿੰਘ ਜੇਲ੍ਹਾਂ 'ਚ ਬੰਦ ਬੈਠੇ ਆ ਨਾ ਕੋਈ ਉਹਨਾਂ ਨੂੰ ਰਿਹਾਈ ਦਿੱਤੀ ਜਾ ਰਹੀ ਆ ਸਿੱਖਾਂ ਦੀਆਂ ਅੱਖਾਂ ਠੰਡੀਆਂ ਕਰਨ ਵਾਸਤੇ ਸਾਡੇ ਕਿਤੇ ਇੱਕ ਅੱਧੇ ਸਿੰਘ ਨੂੰ ਕਿਤੇ ਮਾੜੀ ਮੋਟੀ ਪ੍ਰੋਲ ਦਿੱਤੀ ਜਾਂਦੀ ਆ ਪਰ ਜੇ ਅਸੀਂ ਦੂਜੇ ਪਾਸੇ ਵੇਖੀਏ ਉਹ ਬਲਾਤਕਾਰੀ ਸਾਧ ਸਰਸੇ ਵਾਲਾ ਜਿਹਨੂੰ ਅਣਗਿਣਤ ਤਰ੍ਹਾਂ ਹੀ ਪ੍ਰੋਲ ਮਿਲ ਚੁੱਕੀ ਆ ਜਿਹੜਾ ਮੌੜ ਬੰਬ ਧਮਾਕਿਆਂ ਦਾ ਦੋਸ਼ੀ ਵੀ ਆ ਜਿਹੜਾ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਦਵੀਆਂ ਦਾ ਵੀ ਦੋਸ਼ੀ ਆ ਜਿਹੜਾ ਮੌੜ ਬੰਬ ਧਮਾਕਿਆਂ ਦਾ ਵੀ ਦੋਸ਼ੀ ਆ ਜਿੱਤੇ ਨਿੱਕੇ ਨਿੱਕੇ ਬੱਚੇ ਜਿਨ੍ਹਾਂ ਦੀ ਉਥੇ ਡੈਥ ਹੋਈ ਹੋਵੇ ਪਰ ਉਸ ਨੂੰ ਫਿਰ ਵੀ ਸ਼ਰਿਆਮ ਪ੍ਰੋਲ ਦੇ ਕੇ ਤੇ ਬਾਹਰ ਕੱਢਿਆ ਜਾਂਦਾ ਤੇ ਉਹ ਜਿਹੜੇ ਮਰਜੀ ਆਪਣੇ ਧਾਮ ਚ ਜਾ ਕੇ ਸਤ ਸੰਗ ਕਰ ਸਕਦਾ ਇਸ ਲਈ ਸਾਡੇ ਨਾਲ ਸ਼ਰਿਆਮ ਧੱਕਾ ਕੀਤਾ ਜਾ ਰਿਹਾ ਸੋ ਇਸ ਲਈ 19 ਅਗਸਤ ਨੂੰ ਸੋ ਸਾਰੇ ਵੀਰ ਜਿੰਨੇ ਵੀ ਸਾਡੇ ਦੂਰੋਂ ਨੇੜੇੋਂ ਜਰੂਰ ਪਹੁੰਚਣਾ ਵੀਰੋ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਸੋ ਵੀਡੀਓ ਨੂੰ ਸ਼ੇਅਰ ਕਰਕੇ ਆਪਣੇ ਸਾਰੇ ਦੋਸਤਾਂ ਮਿੱਤਰਾਂ ਸੰਘਾਂ ਤੱਕ ਜਰੂਰ ਪਹੁੰਚਦੀ ਕਰਦੇ ਆ ਜੀ ਸੋ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ